ਸਤਿ ਸ਼੍ਰੀ ਅਕਾਲ ਜੀ, ਯੂਐਸ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਮੌਜੂਦ ਹਾਂ ਜਲੰਧਰ ਦੇ ਫੁੱਟਬਾਲ ਚੌਂਕ ਦੇ ਲਾਗੇ, ਜਿੱਥੇ ਕਿ ਤੁਸੀਂ ਸਾਡੇ ਪਿੱਛੇ ਇਸ ਟਾਈਮ ਦੇਖ ਰਹੇ ਹੋ ਹੋਂਡਾ ਦਾ ਸ਼ੋਰੂਮ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਨੇ ਕੱਲ ਜਿਹੜੀ ਇੱਥੇ ਸਕੂਟਰੀ ਖਰੀਦੀ ਸੀਗੀ, ਪਰ ਆਹ ਵਾਲੀ ਉਹ ਸਕੂਟਰੀ ਹੈ, ਨਵੀਂ ਸਕੂਟਰੀ ਖਰੀਦੀ ਸੀਗੀ। ਉੱਥੇ ਵਿਅਕਤੀ ਦਾ ਕਹਿਣਾ ਹੈ ਕਿ ਬਿਲਕੁਲ ਜਿਹੜੀ ਹੈ ਕੈਸ਼ ਜਿਹੜੀ ਹੈ ਸਕੂਟਰੀ ਖਰੀਦੀ ਸੀਗੀ, ਜਿਹੜੀ ਖਰੀਦੀ ਸੀਗੀ। ਸੋ ਗੱਲਬਾਤ ਕਰ ਲੈਂਦੇ ਹਾਂ ਕੀ ਪ੍ਰੋਬਲਮ ਆ ਗਈ ਹੈ। ਕੀ ਨਾਮ ਹੈ ਬ੍ਰਦਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵੀ ਹੈ।
ਕੀ ਬ੍ਰਦਰ, ਗੱਲ ਕੀ ਬਾਤ ਕੀ ਹੋਈ ਹੈ?
ਮੈਂ ਇਹਨਾਂ ਕੋਲ ਰਾਤੀ ਐਕਟਿਵਾ ਪਰਚੇਸ ਕੀਤੀ ਹੈ ਨਵੀਂ, ਤੇ ਪਹਿਲੇ ਇਹਨਾਂ ਨੇ ਮੈਨੂੰ ਇੱਕ ਐਕਟਿਵਾ ਦਿਖਾਈ, ਉਹਦੇ 'ਚ ਪ੍ਰੋਬਲਮ ਸੀ, ਇਹਨਾਂ ਨੇ ਚੇਂਜ ਕਰਕੇ ਦੂਸਰੀ ਦਿਖਾਈ ਤੇ ਉਹ ਵਾਸ਼ ਵਗੈਰਾ ਕੀਤੀ, ਬਿੱਲ ਵਗੈਰਾ ਕੀਤੀ ਤੇ ਅਸੀਂ ਨਿਕਲ ਗਏ।
ਠੀਕ ਹੈ।
ਤੇ ਇਹ ਬਾਹਰ ਚੈੱਕ ਕਰਵਾਈ, ਇਹਦਾ ਚਿਮਟਾ ਵਿੰਗਾ ਹੈ, ਇੱਕ ਸਾਈਡ ਨੂੰ ਜਾਂਦੀ ਪਈ ਹੈ। ਕਹਿੰਦੀ ਅਸੀਂ ਚੇਂਜ ਨਹੀਂ ਕਰਨੀ, ਅਸੀਂ ਰਿਪੇਅਰ ਕਰ ਦਿੰਦੇ ਹਾਂ ਜਾਂ ਕਿਸੇ ਹੋਰ ਐਕਟਿਵਾ 'ਚ ਪਾਰਟ ਕੱਢ ਕੇ ਨਾ ਇਹ 'ਚ ਪਾ ਦਿੰਦੇ ਹਾਂ।
ਜਦੋਂ ਤੁਸੀਂ ਕੱਲ ਐਕਟਿਵਾ ਲਿੱਤੀ ਸੀਗੀ, ਤੁਸੀਂ ਕੈਸ਼ ਲਿੱਤੀ ਸੀਗੀ ਕਿ ਇੰਸਟਾਲਮੈਂਟਸ ਤੇ?
ਹਾਂਜੀ, ਅਸੀਂ ਕੈਸ਼ ਲਿੱਤੀ ਐਕਟਿਵਾ।
ਤੇ ਉਦੋਂ ਤੁਸੀਂ ਜਦੋਂ ਲੈ ਕੇ ਉਦੋਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਇਹਦੇ ਵਿੱਚ ਕੀ ਫਾਲਟ ਆ ਰਿਹਾ ਕੀ ਨਹੀਂ? ਕਿਉਂਕਿ ਚਲਾਨ ਦੇ ਨਾਲ ਪਤਾ ਲੱਗ ਜਾਂਦਾ ਬੰਦੇ ਨੂੰ ਸਿਰਫ।
ਰਾਤੀ ਲੱਗ ਰਿਹਾ ਸੀ, ਲੇਟ ਜ਼ਿਆਦਾ ਹੋ ਗਏ ਸੀ ਨਾ, ਇਸ ਲਈ ਮੈਂ ਕਿਹਾ ਸਵੇਰੇ ਮਾਰਨਿੰਗ ਆ ਜਾਏਗਾ। ਮੈਂ ਦਸ ਵਜੇ ਦਾ ਇਹਨਾਂ ਕੋਲ ਆ ਕੇ ਬੈਠਾ ਹਾਂ ਮਾਰਨਿੰਗ।
ਹੁਣ ਕੀ ਕਹਿ ਰਹੇ ਨੇ?
ਇਹ ਕਹਿ ਰਹੇ ਕਿ ਅਸੀਂ ਪਾਰਟ ਚੇਂਜ ਕਰ ਦਿੰਦੇ ਆ ਜਾਂ ਫਿਰ ਆਪਾਂ ਕਿਸੇ ਐਕਟਿਵਾ 'ਚ ਪਾਰਟ ਕੱਢ ਕੇ ਪਾ ਦਿੰਦੇ ਆ, ਆਪਾਂ ਐਕਟਿਵਾ ਚੇਂਜ ਨਹੀਂ ਕਰਕੇ ਦੇਣੀ।
ਤੁਸੀਂ ਪੁੱਛਿਆ ਨਹੀਂ ਕਿ ਜਦੋਂ ਨਵੀਂ ਐਕਟਿਵਾ ਹਜੇ ਮੈਂ ਕੱਲ ਹੀ ਲਿੱਤੀ ਹੈ, ਮੈਂ ਪੈਸੇ ਵੀ ਸਾਰੇ ਦੇ ਚੁੱਕਾ, ਹੁਣ ਜੇ ਫਾਲਟ ਆ ਰਿਹਾ ਤੇ ਉਹ ਤਾਂ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ।
ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੈਂ ਇਹਨਾਂ ਨੂੰ ਕਿਹਾ, ਮੰਨਦੇ ਨਹੀਂ ਪਏ। ਇਹਨਾਂ ਨੇ ਐਕਟਿਵਾ ਜਿੱਥੇ ਲਿਖਿਆ ਨਾ, ਉੱਥੇ ਸਕ੍ਰੈਚ ਪਏ ਹੋਏ ਆ, ਇਹਨਾਂ ਨੇ ਪੇਂਟ ਕੀਤਾ ਹੋਇਆ ਸਕ੍ਰੈਚ ਦੇ ਉੱਤੇ ਕਿ ਸਾਨੂੰ ਸ਼ੋਅ ਨਾ ਹੋਵੇ।
ਕਿੱਥੇ ਕਿੱਥੇ ਕੀ ਪ੍ਰੋਬਲਮ ਆ ਰਹੀ ਹੈ, ਦੱਸਿਓ ਜ਼ਰਾ। ਸੋ ਤਸਵੀਰਾਂ ਜਿਹੜੀਆਂ ਆ ਤੁਹਾਡੇ ਨਾਲ ਰੂਬਰੂ ਕਰ ਦਿੰਦੇ ਆ।
ਉਹ ਦੇਖੋ, ਇਹਨਾਂ ਨੇ ਪੇਂਟ ਕੀਤਾ ਹੋਇਆ, ਸਕ੍ਰੈਚ ਪਏ ਹੋਏ ਆ।
ਸੋ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਸਕ੍ਰੈਚ ਆ ਇਹ ਪੇਂਟ ਕੀਤਾ ਹੋਇਆ?
ਹਾਂਜੀ, ਪੈਨਸਲ ਲਗਾਈ ਹੋਈ ਇਹਨਾਂ ਨੇ।
ਓਕੇ, ਰਾਤੀ ਤੁਹਾਨੂੰ ਇਹ ਚੀਜ਼ਾਂ ਨਜ਼ਰ ਨਹੀਂ ਆਈਆਂ ਸੀਗੀਆਂ?
ਨਹੀਂ, ਇਹਨਾਂ ਨੇ ਪਾਲਿਸ਼ ਕੀਤੀ ਹੋਈ ਸੀ।
ਹੋਰ ਇਸ ਤੋਂ ਇਲਾਵਾ?
ਇਹਦਾ ਬਟਨ ਦਾ ਰੰਗ ਉਤਰਿਆ ਹੋਇਆ ਹੈ।
ਸੋ ਦੱਸ ਦਈਏ ਕਿ ਬਟਨ ਦਾ ਜਿਹੜਾ ਰੰਗ ਹੈ ਉਹ ਵੀ ਫੇਟ ਹੈ।
ਤੇ ਇਹਦਾ ਚਿਮਟਾ ਵਿੰਗ ਇੱਕ ਸਾਈਡ ਨੂੰ ਜਾਂਦੀ ਹੈ ਐਕਟਿਵਾ।
ਹਾਂਜੀ,
ਇਹਦਾ ਚਿਮਟਾ ਵਿੰਗ ਹੈਗਾ, ਇੱਕ ਸਾਈਡ ਨੂੰ ਜਾਂਦੀ ਹੈ ਐਕਟਿਵਾ।
ਅਹ ਤੁਸੀਂ ਕਿਸੇ ਮਕੈਨਿਕ ਤੋਂ ਕੰਫਰਮ ਕਰਵਾਇਆ ਸੀਗਾ?
ਹਾਂਜੀ, ਮੈਂ ਬਾਹਰ ਕਿਸੇ ਮੈਂ ਮਕੈਨਿਕ ਨੂੰ ਦਿਖਾਇਆ ਸੀ, ਉਹ ਕਹਿੰਦਾ ਚਿਮਟਾ ਵਿੰਗ ਹੈ, ਅੰਦਰ ਗਰਾਰੀਆਂ ਚੇਂਜ ਕਰਨੀ ਹੈ ਭਈਆ, ਖੋਲ ਕੇ ਪਤਾ ਲੱਗੇਗਾ। ਤੇ ਮੈਂ ਨਵੀਂ ਐਕਟਿਵਾ ਲਿੱਤੀ ਆ, ਮੈਂ ਐਕਟਿਵਾ ਖੁਲਵਾਵਾਂਗਾ ਕਿਉਂ? ਮੈਂ ਚੇਂਜ ਕਰਕੇ ਲਵਾਂਗਾ, ਕੈਸ਼ ਗੱਡੀ ਲਿੱਤੀ ਰਾਤੀ।
ਜਿਹੜੇ ਸੇਲਜ਼ਮੈਨ ਆ ਜਿਨ੍ਹਾਂ ਨੇ ਤੁਹਾਨੂੰ ਪ੍ਰੋਵਾਈਡ ਕਰਵਾਈ ਹੈ ਐਕਟਿਵਾ ਜਿਹੜਾ, ਉਹਨਾਂ ਨੂੰ ਤੁਸੀਂ ਬੁਲਾ ਲਓ ਜ਼ਰਾ ਬਾਹਰ। ਸੋ ਅਹ, ਤੁਸੀਂ ਦੇਖਿਆ ਕਿ ਜਦੋਂ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਕਿ ਤਾਂ ਰਵੀ ਨਾਮ ਦਾ ਸ਼ਖਸ ਹੈ ਇਹ, ਜਿਹਦਾ ਕਹਿਣਾ ਇਹ ਹੈ ਕਿ ਮੈਂ ਕੱਲ ਜਿਹੜੀ ਹੈ ਐਕਟਿਵਾ ਲੈ ਕੇ ਗਿਆ ਸੀਗਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਸਵੇਰੇ ਜਿਹੜੀ ਐਕਟਿਵਾ ਉਹ ਪੇਂਟ ਹੋਈ ਪਈ ਹੈ, ਗਰਾਰੀਆਂ ਵੀ ਉਹਦੀ ਚੇਂਜ ਹੋਣ ਵਾਲੀਆਂ ਤੇ ਚਿਮਟਾ ਵੀ ਜਿਹੜਾ ਆ ਪੇਂਟ ਜਿਹੜਾ ਨਵਾਂ ਪੈਣ ਵਾਲਾ। ਸੋ ਸ਼ੋਰੂਮ ਦੇ ਅਹ, ਜਿਹੜੇ ਵਿਅਕਤੀ ਆ ਉਹਨਾਂ ਨਾਲ ਵੀ ਜਿਹੜੀ ਸਾਰੀ ਗੱਲਬਾਤ ਕਰ ਲੈਂਦੇ ਆ, ਦੇਖਦੇ ਆ ਉਹਨਾਂ ਦਾ ਇਸ ਬਾਰੇ ਜਿਹੜਾ ਕੀ ਕਹਿਣਾ ਹੈ। ਆਜੋ ਭਾਜੀ ਜਰਾ, ਇੱਕ ਮਿੰਟ ਸਰ ਆਜੋ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕੁਲਜੀਤ ਹੈ ਜੀ।
ਅਹ ਗੁਰਜੀਤ ਜੀ, ਕੀ ਸਾਰੀ ਗੱਲਬਾਤ ਹੋਈ ਹੈ? ਤੁਹਾਡੇ ਤੋਂ ਐਕਟਿਵਾ ਲੈ ਗਏ ਸੀਗੇ ਇਹ?
ਸਰ, ਇਹ ਕੱਲ੍ਹ ਆਏ ਸੀ ਆਪਣੇ ਫਾਦਰ ਦੇ ਨਾਲ ਗੱਡੀ ਲੈਣ ਤੇ ਇਹਨਾਂ ਨੂੰ ਅਸੀਂ ਗੱਡੀ ਦਿਖਾਈ ਤੇ ਇਹਨਾਂ ਨੇ ਉਹ ਗੱਡੀ ਚੈੱਕ ਕੀਤੀ ਹੈ।
ਜੀ।
ਕਹਿੰਦੇ ਜੀ ਕਿ ਉਹ ਗੱਡੀ ਮੈਨੂੰ ਪਸੰਦ ਨਹੀਂ ਹੈ। ਇਹਨਾਂ ਨੂੰ ਗੱਡੀ ਪਸੰਦ ਨਹੀਂ ਆਈ। ਕਹਿੰਦੇ ਜੀ ਮੈਂ ਆਪ ਜਾਵਾਂਗਾ ਤੇ ਵੇਅਰ ਹਾਊਸ ਦੇ ਵਿੱਚ ਆਪਣੀ ਗੱਡੀ ਆਪ ਪਸੰਦ ਕਰਕੇ ਲੈ ਕੇ ਆਵਾਂਗਾ। ਅਸੀਂ ਕਿਹਾ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਸਰ, ਤੁਸੀਂ ਆਪਣੀ ਗੱਡੀ ਆਪ ਪਸੰਦ ਕਰ ਲਓ। ਇਹ ਆਪ ਗਏ, ਵੇਅਰ ਹਾਊਸ ਦੇ ਵਿੱਚ ਗਏ, ਆਪਣੇ ਪਸੰਦ ਨਾਲ ਗੱਡੀ ਚੂਜ਼ ਕਰਕੇ ਲੈ ਕੇ, ਆਪ ਹੀ ਚੂਜ਼ ਕਰਕੇ ਲੈ ਕੇ ਆਏ।
ਇੱਧਰ ਆਜੋ ਭਾਜੀ ਤੁਸੀਂ।
ਉਹਦੇ ਬਾਅਦ ਇਹ ਗਏ, ਚੂਜ਼ ਕਰਕੇ ਗੱਡੀ ਲੈ ਕੇ ਆਏ, ਗੱਡੀ ਥੱਲੇ ਆ ਗਈ। ਉਹਦੇ ਬਾਅਦ ਇਹਨਾਂ ਨੇ ਗੱਡੀ ਚੈੱਕ ਕੀਤੀ, ਮੋਬਾਈਲ ਦੀ ਟਾਰਚ ਚਲਾ ਕੇ ਗੱਡੀ ਚੈੱਕ ਕੀਤੀ, ਸਾਰੀ ਕੀਤੀ
ਭਾਜੀ, ਜੋ ਇਹ ਕਹਿ ਰਹੇ ਸਹੀ ਕਹਿ ਰਹੇ, ਧਿਆਨ ਨਾਲ ਸੁਣ ਲਓ ਤੁਸੀਂ ਮਾੜਾ ਜਿਹਾ। ਹਾਂਜੀ।
ਕੀਤੀ। ਉਹਦੇ ਬਾਅਦ ਇਹਨਾਂ ਨੂੰ ਅਸੀਂ ਗੱਡੀ ਡਿਲੀਵਰ ਕੀਤੀ। ਇਹਨਾਂ ਨੇ ਜਦੋਂ ਓਕੇ ਕੀਤੀ, ਫਿਰ ਇਹਨਾਂ ਦੀ ਟਾਇਰ ਦੀ ਸੀਗੀ ਕਿ ਨਹੀਂ, ਮੈਂ ਐਮ ਆਰ ਐਫ ਦਾ ਟਾਇਰ ਹੀ ਲੈਣਾ। ਫਿਰ ਐਮ ਆਰ ਐਫ ਦੇ ਟਾਇਰ ਵਾਲੀ ਗੱਡੀ ਇਹਨਾਂ ਨੂੰ ਦੇ ਕੇ ਅਸੀਂ ਇਹਨਾਂ ਦੀ ਸੈਟੀਸਫੈਕਸ਼ਨ ਦੇ ਹਿਸਾਬ ਨਾਲ ਰਾਤ ਨੂੰ ਗੱਡੀ ਡਿਲੀਵਰ ਕਰ ਦਿੱਤੀ। ਹੁਣ ਇਹ ਸਵੇਰੇ ਕਹਿ ਰਹੇ ਜੀ ਸਾਈਡ ਤੇ ਸਕ੍ਰੈਚ ਹੈ। ਇੱਕੀ ਕਿਲੋਮੀਟਰ ਗੱਡੀ ਚੱਲੀ ਹੈ। ਉਹ ਕੈਮਰਾ ਲੈ ਕੇ ਆਓ ਮੈਡਮ।
ਸੋ ਤਸਵੀਰਾਂ ਦਿਖਾਉਂਦੇ, ਇੱਕੀ ਕਿਲੋਮੀਟਰ ਜਿਹੜੀ ਇਹ ਚੱਲੀ ਹੋਈ ਹੈ।
ਇੱਕੀ ਕਿਲੋਮੀਟਰ ਗੱਡੀ ਇਹਨਾਂ ਨੇ ਚਲਾਈ ਹੈ, ਇੱਕੀ ਕਿਲੋਮੀਟਰ ਗੱਡੀ ਇਹਨਾਂ ਨੇ ਚਲਾਈ ਹੈ। ਜੇ ਇੱਕੀ ਕਿਲੋਮੀਟਰ ਗੱਡੀ ਇਹਨਾਂ ਨੇ ਚਲਾਈ ਹੈ, ਇਹ ਮੰਦਿਰ ਵੀ ਗਏ। ਮੈਡਮ, ਗੱਡੀ ਦਿਖਾਓ, ਮੰਦਿਰ ਦੇ ਉੱਤੇ ਪੂਜਾ ਹੋਈ ਹੋਈ ਗੱਡੀ ਦੀ ਦਿਖਾ ਦਿਓ, ਠੀਕ ਹੈ। ਇਹਨਾਂ ਨੇ ਉੱਥੇ ਵੀ ਗੱਡੀ ਖੜੀ ਕੀਤੀ ਹੋਏਗੀ, ਸਭ ਕੀਤਾ ਹੋਏਗਾ ਨੈਚੁਰਲੀ। ਹੁਣ ਇਹ ਕਹਿ ਰਿਹਾ ਜੀ ਕਿ ਮੇਰੀ ਗੱਡੀ ਤੇ ਸਕ੍ਰੈਚ ਹੈ ਤੇ ਇਹ ਸਵਿਚ ਜਿਹੜਾ ਨਾ ਇਹ ਡਲ ਹੋਇਆ ਹੋਇਆ ਹੈ, ਜਾਂ ਕਹਿੰਦੇ ਜੀ ਹੈਂਡਲ ਭਾਰਾ ਹੈ।
ਡਲ ਹੋਇਆ ਪਿਆ।
ਹੁਣ ਜਿੱਥੇ ਤੱਕ ਤੇ ਸਕ੍ਰੈਚ ਦਾ ਮਸਲਾ ਹੈ ਸਰ, ਹੁਣ ਇੱਕੀ ਕਿਲੋਮੀਟਰ ਇਹਨਾਂ ਨੇ ਗੱਡੀ ਚਲਾਈ ਹੈ, ਮੰਦਿਰ ਦੇ ਵਿੱਚ ਵੀ ਗੱਡੀ ਖੜੀ ਕੀਤੀ ਹੈ। ਜਦ ਇਹਨਾਂ ਨੇ ਟਾਰਚ ਮਾਰ ਕੇ ਗੱਡੀ ਚੈੱਕ ਕੀਤੀ, ਜੇ ਕੋਈ ਸਕ੍ਰੈਚ ਹੁੰਦਾ, ਜੇ ਅਸੀਂ ਇੱਕ ਗੱਡੀ ਛੱਡ ਕੇ ਦੂਜੀ ਗੱਡੀ ਇਹਨਾਂ ਨੇ ਆਪ ਹੀ ਗਏ ਵੇਅਰ ਹਾਊਸ 'ਚ ਜਾ ਕੇ ਚੈੱਕ ਕਰਕੇ ਲੈ ਕੇ ਆਏ, ਤੇ ਦੂਜੀ ਗੱਡੀ ਇਹ ਵੀ ਕਹਿ ਦਿੰਦੇ ਅਸੀਂ ਮੈਂ ਨਹੀਂ ਲੈਣੀ, ਮੈਂ ਤੀਸਰੀ ਦੇ ਦਿੰਦਾ। ਇਹਨਾਂ ਨੇ ਗੱਡੀ ਓਕੇ ਕੀਤੀ ਫੇਰ ਹੀ ਦਿੱਤੀ ਨਾ, ਡਿਲੀਵਰੀ ਦੇ ਉੱਤੇ ਇਹਨਾਂ ਦੇ ਸਾਈਨ ਨੇ। ਫਿਰ ਵੀ ਚਲੋ ਅਸੀਂ ਕਿਹਾ ਚਲੋ ਫਿਰ ਵੀ ਸਰ ਅਸੀਂ ਮੰਨਦੇ ਹਾਂ ਇਹ ਸਕ੍ਰੈਚ ਕਿਹਦੇ ਕੋਲ ਲੱਗੇ, ਕਿਹਦੇ ਕੋਲ ਨਹੀਂ ਲੱਗੇ, ਸਾਨੂੰ ਨਹੀਂ ਪਤਾ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਨੂੰ ਇਹ ਠੀਕ ਕਰ ਦਿੰਨਾ। ਇਹ ਠੀਕ ਨਹੀਂ ਕਰਨਾ, ਮੈਂ ਪਾਰਟ ਨਵਾਂ ਪਾ ਦਿੰਨਾ, ਦੂਜੇ ਸਕੂਟਰ ਤੋਂ ਪਾਰਟ ਨਵਾਂ ਪਾ ਦਿੰਨਾ, ਵੇਅਰ ਹਾਊਸ ਤੋਂ ਲੈ ਕੇ ਆਪਣੇ ਸਕੂਟਰ ਤੋਂ ਉੱਥੋਂ ਅਹ, ਕੀ ਕਹਿੰਦੇ ਸਟੋਰ ਤੋਂ ਨਵਾਂ ਪਾਰਟ ਪਾ ਦੇਣਾ, ਸਵਿਚ ਵੀ ਨਵਾਂ ਪਾ ਦੇਣਾ। ਫਿਰ ਕਹਿੰਦੇ ਜੀ ਕਿ ਇਹਦਾ ਚਿਮਟਾ ਟੇਢਾ ਹੈ, ਪਰ ਚੈੱਕ ਨਹੀਂ ਕਰਨ ਦੇ ਰਹੇ। ਇਹੀ ਕਹਿ ਰਹੇ ਨੇ, ਆਪ ਹੀ ਕਹਿ ਰਹੇ ਕਿ ਚਿਮਟਾ ਟੇਢਾ। ਮੈਂ ਕਹਿ ਰਿਹਾ ਜੀ ਮੈਂ ਚੈੱਕ ਕਰਵਾ ਲਾਂ, ਨਹੀਂ ਮੈਂ ਚੈੱਕ ਨਹੀਂ ਕਰਵਾਉਣਾ।
ਸਰ, ਇਹਨਾਂ ਦਾ ਕਹਿਣਾ ਹੈ ਕਿ ਮੈਂ ਬਾਹਰ ਮਕੈਨਿਕ ਨੂੰ ਗੱਡੀ ਜਦੋਂ ਟੈਸਟ ਡਰਾਈਵ ਕਰਵਾਈ ਸੀਗੀ ਤਾਂ ਉਹਨਾਂ ਨੇ ਕਿਹਾ ਇਹਦਾ ਚਿਮਟਾ ਵੀ ਪੈਣ ਵਾਲਾ ਤੇ ਗਰਾਰੀਆਂ ਵੀ ਪੈਣ ਵਾਲੀਆਂ। ਹੁਣ ਇਹਨਾਂ ਦਾ ਕਹਿਣਾ ਇਹ ਹੈ ਕਿ ਮੈਂ ਕੱਲ ਜੇ ਨਵੀਂ ਐਕਟਿਵਾ ਲਿੱਤੀ, ਮੈਂ ਆਪਣੀ ਐਕਟਿਵਾ ਕਿੱਦਾਂ ਖੁਲਵਾ ਲਵਾਂ?
ਸਰ, ਬਾਹਰ ਵਾਲੇ ਮਕੈਨਿਕ ਦਾ ਫਿਰ ਉਹੀ ਗੱਲ ਹੈ, ਅਸੀਂ ਕੀ ਕਹਿ ਸਕਦੇ ਹਾਂ? ਇਹਨਾਂ ਨੇ ਇੱਕੀ ਕਿਲੋਮੀਟਰ ਗੱਡੀ ਚਲਾਈ ਹੈ, ਜੇ ਚਿਮਟਾ ਟੇਢਾ ਚੈੱਕ ਤੇ ਕਰ ਲੈਂਦਾ ਨਾ। ਬਾਹਰ ਵਾਲਾ ਮਕੈਨਿਕ ਨੂੰ ਕੀ ਪਤਾ ਸਰ? ਬਾਹਰ ਵਾਲਾ ਮਕੈਨਿਕ ਤੇ ਕੁਝ ਵੀ ਕਹਿ ਸਕਦਾ ਹੈ। ਇੱਕ ਵਾਰੀ ਜਿੰਨੀ ਦੇਰ ਤੱਕ ਅਸੀਂ ਗੱਡੀ ਚੈੱਕ ਹੀ ਨਹੀਂ ਕਰਾਂਗੇ, ਚਿਮਟਾ ਜੇ ਟੇਢਾ ਹੈਗਾ ਪਹਿਲਾਂ ਡਿਸਾਈਡ ਤੇ ਕਰ ਲਈਏ ਨਾ। ਸਾਡੇ ਇੰਜੀਨੀਅਰ ਉੱਤੇ ਬੈਠੇ ਆ, ਸਰਵਿਸ ਸੈਂਟਰ ਹੈ, ਸਰਵਿਸ ਮੈਨੇਜਰ ਹੈ, ਕੋਈ ਇੱਕ ਵਾਰੀ ਦੇਖ ਤੇ ਲਵੇ ਚਿਮਟਾ ਟੇਢਾ ਹੈਗਾ ਵੀ ਕਿ ਨਹੀਂ ਹੈਗਾ। ਪਹਿਲਾਂ ਉਹਨਾਂ ਨੂੰ ਡਾਇਗਨੋਸ ਤੇ ਕਰਨ ਦਿਓ। ਸਿਰਫ ਸਕ੍ਰੈਚ ਕਰਕੇ ਨਵੀਂ ਗੱਡੀ ਮੈਂ ਕਿਸ ਤਰ੍ਹਾਂ ਬਦਲ ਕੇ ਦਵਾਂਗਾ ਸਰ?
ਇੰਜਨ ਦੇ ਵਿੱਚ ਸਰ ਕਿਸੇ ਤਰ੍ਹਾਂ ਦਾ ਕੋਈ ਫਾਲਟ?
ਕੋਈ ਫਾਲਟ ਨਹੀਂ ਹੈ ਸਰ, ਇੰਜਨ 'ਚ ਕੋਈ ਫਾਲਟ ਨਹੀਂ ਹੈ। ਚਿਮਟਾ ਇਹ ਕਹਿੰਦੇ ਆ ਕਿ ਟੇਢਾ ਹੈ, ਇਹ ਸਾਨੂੰ ਚੈੱਕ ਨਹੀਂ ਕਰਨ ਦੇ ਰਹੇ। ਕਹਿ ਰਹੇ ਮੈਂ ਚੈੱਕ ਨਹੀਂ ਕਰਨ ਦੇਣਾ, ਬਸ ਟੇਢਾ ਹੈ, ਟੇਢਾ ਹੈ। ਸਾਨੂੰ ਅਸੀਂ ਚੈੱਕ ਕਰਾਂਗੇ ਫੇਰ ਹੀ ਦੱਸਾਂਗੇ ਨਾ ਸਰ।
ਕੀ ਕਹਿਣਾ ਭਾਜੀ, ਤੁਹਾਡੇ ਸਾਹਮਣੇ ਖੜੇ ਆ। ਹੁਣ ਇਹਨਾਂ ਦਾ ਕਹਿਣਾ ਇਹ ਹੈ ਕਿ ਜਦ ਤੱਕ ਮੇਰੇ ਇੰਜੀਨੀਅਰ ਜਿਹੜੇ ਆ ਵਾਹੀਕਲ ਨੂੰ ਚੈੱਕ ਨਹੀਂ ਕਰਨਗੇ ਤੇ ਮੈਨੂੰ ਕਿੱਦਾਂ ਪਤਾ ਲੱਗੂਗਾ ਇਹ 'ਚ ਕੀ ਫਾਲਟ ਹੈ ਕਿ ਨਹੀਂ ਹੈ?
ਮੈਂ ਬਾਹਰ ਮਕੈਨਿਕ ਨੂੰ ਚੈੱਕ ਕਰਵਾ ਲਿਆ, ਉਹ ਕਹਿੰਦੇ ਕਿ ਇਹਦੇ 'ਚ ਫੋਲਟ ਹੈਗਾ, ਮੈਂ ਐਕਟਿਵਾ ਚੇਂਜ ਕਰਵਾਉਣੀ ਹੈਗੀ ਆ, ਮੈਂ ਇਹਨੂੰ ਰਿਪੇਅਰ ਨਹੀਂ ਕਰਵਾਉਣਾ, ਕਿਉਂਕਿ ਮੈਂ ਨਵੀਂ ਐਕਟਿਵਾ ਪਰਚੇਸ ਕੀਤੀ ਆ ਤੇ ਮੈਂ ਇਹਨੂੰ ਰਿਪੇਅਰ ਥੋੜੀ ਕਰਵਾ ਲਾਂਗਾ। ਰਾਤੀ ਐਕਟਿਵਾ ਲੈ ਕੇ ਗਿਆ, ਕਹਿ ਰਹੇ ਕਿ ਵੀਹ ਕਿਲੋਮੀਟਰ ਚੱਲੀ, ਮੈਂ ਮੀਟਰ ਨਹੀਂ ਦੇਖਿਆ ਕਿੰਨੀ ਚੱਲੀ ਸੀ ਕਿੰਨੀ ਨਹੀਂ। ਮੇਰਾ ਇੱਥੇ ਚਾਰ ਕਿਲੋਮੀਟਰ ਘਰ ਹੈਗਾ, ਚਾਰ ਕਿਲੋਮੀਟਰ ਜਾਣ, ਚਾਰ ਦਸ ਕਿਲੋਮੀਟਰ ਚਲਾ ਲਈ ਹੋਏਗੀ।
ਤੇ ਹੁਣ ਫਾਲਟ ਆ ਤੇ ਇਹਨਾਂ ਨੇ ਕਰਵਾ ਕੇ ਦੇਣੀ ਚੇਂਜ।
ਨਹੀਂ ਨਹੀਂ, ਤੁਹਾਡੀ ਗੱਲ ਤੋਂ ਹੀ ਬਿਲਕੁਲ ਐਗਰੀ ਹੈ।
ਹਾਂਜੀ
ਹੁਣ ਇਹਨਾਂ ਦਾ ਕਹਿਣਾ ਇਹ ਹੈ ਕਿ ਇੰਜਨ ਦੇ ਵਿੱਚ ਤੁਸੀਂ ਵੀ ਕਹਿ ਰਹੇ ਹੋ ਕਿ ਫਾਲਟ ਨਹੀਂ ਹੈਗਾ।
ਹਾਂਜੀ ਹਾਂਜੀ
ਹੁਣ ਇਹ ਕਹਿ ਰਹੇ ਕਿ ਖੋਲ ਕੇ ਮੈਨੂੰ ਪਤਾ ਲੱਗੂ ਇਹਦਾ ਚਿਮਟਾ ਟੇਢਾ ਜਾਂ ਕੀ ਚੀਜ਼ ਟੇਢਾ। ਜਦ ਤੱਕ ਅਸੀਂ ਚੈੱਕ ਨਹੀਂ ਕਰਾਂਗੇ, ਅਸੀਂ ਕਿੱਦਾਂ ਕੁਝ ਕਹਿ ਦਾਂਗੇ? ਬਾਕੀ ਦੀ ਸਕ੍ਰੈਚ ਦੀ ਗੱਲ ਉਹ ਕਹਿ ਰਹੇ ਸੀ ਇਹ ਪੂਰਾ ਪੀਸ ਹੀ ਚੇਂਜ ਕਰ ਦਿੰਦੇ ਆ।
ਨਹੀਂ, ਐਕਟਿਵਾ ਹੀ ਚੇਂਜ ਕਰਵਾਉਣੀ ਆ ਅਸੀਂ, ਕੈਸ਼ ਲਿੱਤੀ ਹੈਗੀ ਆ ਅਸੀਂ। ਉਹ ਇੰਜਨ ਆਪਣਾ ਜਿਹੜਾ ਚਿਮਟਾ ਵਿੰਗ ਹੈਗਾ, ਉਹ ਰਿਪੇਅਰ ਨਹੀਂ ਕਰਵਾਉਣਾ।
ਦੱਸੋ ਸਰ, ਕੀ ਕਹਿਣਾ ਤੁਹਾਡਾ ਹੁਣ?
ਸਰ ਮੈਂ ਦੇਖੋ, ਮੈਂ ਫਿਰ ਉਹੀ ਕਰਨਾ, ਚਿਮਟਾ ਟੇੜਾ ਇਹਨਾਂ ਨੂੰ ਕਿਸ। ਸਰ, ਮੈਂ ਇਹ ਗੱਡੀ ਖੜੀ ਹੈ ਸਾਹਮਣੇ, ਇੰਨੀਆਂ ਗੱਡੀਆਂ ਖੜੀਆਂ, ਹੁਣ ਇਹ ਮੈਂ ਇਹ ਕਹਿ ਦਾਂਗਾ ਜੀ ਉਹ ਗੱਡੀ ਦਾ ਚਿਮਟਾ ਟੇੜਾ ਹੈ? ਕਿੱਦਾਂ ਕਵਾਂ ਸਰ?
ਚਲਾ ਕੇ ਪਤਾ ਲੱਗੇਗਾ ਸਰ,
ਚਲਾ ਕੇ ਪਤਾ ਚੱਲੇਗਾ, ਫਿਰ ਚੈੱਕ ਕਰਾਂਗੇ ਫੇਰ ਹੀ ਨਾ ਸਰ।
ਚਲਾ ਕੇ ਤੁਸੀਂ ਦੇਖ ਹੀ ਲਿਆ, ਤੁਸੀਂ ਕਹਿ ਰਹੇ ਹੋ ਕਿ
ਅਸੀਂ ਮੈਂ ਤੁਹਾਨੂੰ ਕਹਿ ਰਿਹਾ ਜੀ ਕਿ ਉਹਦਾ ਹੈਂਡਲ ਪਹਿਲਾਂ ਸਾਨੂੰ ਚੈੱਕ ਤੇ ਕਰ ਲਓ। ਕਹਿੰਦੇ ਜੀ ਹੈਂਡਲ ਟਾਈਟ ਹੈ। ਹੈਂਡਲ ਟਾਈਟ ਹੈ ਥੋੜਾ ਕਿ ਚਿਮਟੇ ਹੋ ਸਕਦਾ ਕਿ ਨਟ ਲੂਜ਼ ਕਰਨ ਦੇ ਨਾਲ ਹੀ ਠੀਕ ਹੋ ਜਾਏ, ਲੇਕਿਨ ਇਹ ਹੱਥ ਹੀ ਨਹੀਂ ਲਾਣ ਦੇ ਰਹੇ। ਇਹ ਕਹਿੰਦੇ ਨਹੀਂ ਜੀ, ਮੈਂ ਇਹਨੂੰ ਹੱਥ ਹੀ ਨਹੀਂ ਲਾਣਾ, ਇਹਨੂੰ ਦੇਖਣਾ ਹੀ ਨਹੀਂ ਤੁਸੀਂ, ਜੋ ਮੈਂ ਕਰ ਦੇ ਕਹਿ ਦਿੱਤਾ ਉਹੀ ਵਰਡਿਕਟ ਹੈ। ਏਦਾਂ ਨਹੀਂ ਹੁੰਦਾ ਨਾ ਸਰ।
ਹੁਣ ਸਰ, ਇਹਨਾਂ ਦਾ ਮੇਨ ਕਹਿਣਾ ਇਹ ਹੈ ਕਿ ਐਕਟਿਵਾ ਕੀ ਐਕਟਿਵਾ ਤੁਸੀਂ ਹੁਣ ਚੇਂਜ ਕਰਕੇ ਤੁਹਾਡੀ ਕੰਪਨੀ ਦੇ ਰਹੀ ਹੈ ਕਿ ਨਹੀਂ?
ਸਰ, ਐਕਟਿਵਾ ਏਦਾਂ ਕਿਸ ਬੇਸ ਤੇ ਚੇਂਜ? ਇਹਦੇ ਤੇ ਨੁਕਸ ਕੀ ਹੈ ਪਹਿਲਾਂ ਇਹ ਤੇ ਦੱਸੋ। ਇਹਦੇ ਤੇ ਨੁਕਸ ਤੇ ਦੱਸੋ ਪਹਿਲਾਂ ਕਿ ਇਹਦੇ ਤੇ ਨੁ ਕੀ ਸਕ੍ਰੈਚ ਸਾਈਡ ਤੇ ਲੱਗ ਗਿਆ ਤਾਂ ਮੈਂ ਗੱਡੀ ਚੇਂਜ ਕਰ ਦਵਾਂ?
ਨਹੀਂ ਸਰ, ਜਿੱਦਾਂ ਉਹ ਕਹਿ ਰਹੇ ਕਿ ਤੇ ਗਰਾਰੀਆਂ ਵਗੈਰਾ ਸਾਰਾ ਕੁਝ ਪੈਣ ਵਾਲਾ।
ਕਿੱਥੇ ਸਰ ਗਰਾਰੀਆਂ? ਕਿਹੜੀਆਂ ਗਰਾਰੀਆਂ ਪੈਣੀਆਂ ਸਰ?
ਉਹ ਚਿਮਟਾ ਵਿੰਗਾ, ਹੁਣ ਚਿਮਟਾ ਖੋਲ ਕੇ ਪਤਾ ਲੱਗਣਾ ਚਿਮਟਾ ਵਿੰਗਾ ਚ ਗਰਾਰੀਆਂ ਪੈਣੀਆਂ ਕਿ ਕੀ ਆ।
ਭਾਜੀ ਸਰ, ਫੇਰ ਉਹੀ ਗੱਲ ਹੈ,
ਨਾਲੇ ਸਭ ਤੋਂ ਵੱਡਾ ਜਿਹੜਾ ਕੀ ਆ, ਤੁਸੀਂ ਯਾਰ ਕੋ ਸਕ੍ਰੈਚ ਉੱਤੇ ਪੇਂਟ ਕੀਤਾ ਹੋਇਆ ਕਿ ਕਸਟਮਰ ਨੂੰ ਬੇਵਕੂਫ ਬਣਾਉਣ ਵਾਸਤੇ।
ਅਸੀਂ ਕੋਈ ਪੇਂਟ ਕੀਤਾ ਨਹੀਂ ਸਰ। ਇਹਨਾਂ ਨੇ ਪੂਰਾ ਦਾ ਪੂਰਾ ਗੱਡੀ ਚੈੱਕ ਕੀਤੀ ਆਪਣੇ ਆਪ, ਟਾਰਚ ਨਾਲ ਗੱਡੀ ਚੈੱਕ ਕੀਤੀ, ਆਪਣੇ ਮੋਬਾਈਲ ਦੇ ਟਾਰਚ ਨਾਲ ਗੱਡੀ ਚੈੱਕ ਕੀਤੀ। ਸਾਡੇ ਕੋਲ ਫੁਟੇਜ ਹੈ, ਜੇ ਤੁਸੀਂ ਕਹਿੰਦੇ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਉੱਤੇ ਗਏ ਨੇ, ਗੱਡੀ ਲੈ ਰਹੇ ਨੇ ਉੱਥੇ ਮਿੱਟੀ ਥੱਲੇ ਥੱਲੇ ਚਲੋ ਥੱਲੇ ਤੇ ਚੈੱਕ ਕੀਤੀ ਨਾ।
ਉੱਪਰ ਗਏ, ਉੱਪਰ ਮਿੱਟੀ ਨਾਲ ਭਰੀ ਹੋਈ ਸੀ। ਸਿਰਫ ਮੈਂ ਟਾਇਰ ਚੈੱਕ ਕੀਤੇ ਕਿ ਐਮਆਰਐਫ ਦੇ ਟਾਇਰ ਵਾਲੀ ਐਕਟਿਵਾ ਚਾਹੀਦੀ ਮੈਨੂੰ, ਇਹ ਲੈ।
ਸਾਡੇ ਕੋਲ ਫੁਟੇਜ ਹੈ, ਤੁਹਾਨੂੰ ਫੁਟੇਜ ਦਿਖਾ ਦਿੰਦਾ ਕਿ ਚੈੱਕ ਕਰੇ ਟਾਰਚ ਨਾਲ, ਤੁਹਾਨੂੰ ਮੈਂ ਹੁਣੇ ਦਿਖਾ ਦਿੰਦਾ।
ਮੇਰੀ ਟੈਸਟ ਵੀ ਨਹੀਂ ਦਿੱਤੀ ਗਈ।
ਇਹਦੇ 'ਚ ਇਹਦੇ 'ਚ ਕੋਈ ਫਾਲਟ ਹੋਏਗਾ ਫੇਰ ਹੀ ਨਾ ਸਰ। ਜਦ ਫਾਲਟ ਹੀ ਕੋਈ ਨਹੀਂ ਹੈ, ਮੈਨੂੰ ਪਤਾ ਤੇ ਚੱਲੇ ਫਾਲਟ ਕੀ ਹੈ। ਇਹ ਇਹ ਕਹਿ ਰਹੇ ਨੇ ਚਿਮਟਾ ਟੇੜਾ, ਸਾਨੂੰ ਚੈੱਕ ਨਹੀਂ ਕਰਨ ਦੇ ਰਹੇ। ਇੱਕ ਵਾਰੀ ਚੈੱਕ ਕਰਨ ਦਿਓ, ਚੈੱਕ ਤੇ ਕਰਨ ਦਿਓ
ਇੱਕ ਵਾਰੀ ਚੈੱਕ ਕਰਨ ਦੋ ਭਾਜੀ। ਜੇ ਬਾਈ ਚਾਂਸ ਮੰਨ ਲਓ ਸਰ, ਜੇ ਚਿਮਟਾ ਟੇਢਾ ਹੁੰਦਾ, ਤੁਸੀਂ ਫੇਰ ਪੀਸ ਚੇਂਜ ਕਰ ਦੋਗੇ?
ਫੇਰ ਹੀ। ਭਾਜੀ, ਪੇਸ ਚੇਂਜ ਕਰਨ ਦੀ ਉਹਦਾ ਚਿਮਟਾ ਟੇੜਾ ਹੋਏਗਾ ਪਹਿਲਾਂ, ਫੇਰ ਉਹੀ ਗੱਲ ਹੈ। ਆਪਾਂ ਪਹਿਲਾਂ ਚੈੱਕ ਕਰੀਏ ਪਹਿਲਾਂ।
ਇਹ ਕਹਿੰਦੇ ਪੀਸ ਚੇਂਜ ਨਹੀਂ ਕਰਨਾ।
ਉਹਦਾ ਹੋ ਸਕਦਾ ਕਿ ਸਿਰਫ ਉਹਦਾ ਹੈਂਡਲ ਹੀ।
ਨਹੀਂ ਨਹੀਂ, ਮੈਂ ਤੁਹਾਡੀ ਗੱਲ ਤੋਂ ਐਗਰੀ ਹਾਂ। ਮੈਂ ਸਿੰਪਲ ਗੱਲ ਕਰ ਰਿਹਾ ਕਿ ਬਾਈ ਚਾਂਸ ਮੰਨ ਲਓ ਜੇ ਚਿਮਟਾ ਟੇਢਾ ਨਿਕਲਦਾ ਹੈ, ਫਿਰ ਤੁਹਾਡੇ ਵੱਲੋਂ ਕੀ ਹੋਏਗਾ?
ਭਾਜੀ ਜੇ ਚਿਮਟਾ ਭਾਜੀ ਚਿਮਟਾ ਵੀ ਜੇ ਬਾਈ ਚਾਂਸ ਟੇੜਾ ਹੈ, ਪੂਰੇ ਸਕੂਟਰ ਦੇ ਵਿੱਚ ਇਹ ਚਿਮਟਾ ਇੱਕ ਪਾਰਟ ਹੈ ਨਾ, ਇੱਕ ਪਾਰਟ ਹੈ। ਇਹ ਤੁਸੀਂ ਮਾਈਕ ਲਿੱਤਾ ਹੈ, ਜਾਲੀ ਖਰਾਬ ਹੋ ਗਈ ਉੱਤੇ ਵਾਲੀ, ਕੀ ਤੁਸੀਂ ਪੂਰਾ ਮਾਈਕ ਚੇਂਜ ਕਰ ਦੋਗੇ ਕਿ ਜਾਲੀ ਬਦਲੋਗੇ ਨਾ? ਆਪਾਂ ਚਿਮਟਾ ਬਣ ਨਵਾਂ ਪਾ ਦਾਂਗੇ, ਉਹਦੇ ਲਈ ਪੂਰਾ ਸਕੂਟਰ ਚੇਂਜ ਕਰ ਦਈਏ। ਪਰ ਇਹ ਇਹ ਕਹਿ ਰਹੇ ਨੇ, ਇਹ ਮੈਂ ਐਗਜ਼ਾਮਪਲ ਦੇ ਰਿਹਾ, ਹੈ ਨਹੀਂ ਹੈ ਇਸ ਤਰ੍ਹਾਂ ਦਾ ਕੁਝ ਹੈ ਨਹੀਂ ਹੈ। ਚਿਮਟਾ ਟੇੜਾ ਇਹ ਕਹਿ ਰਹੇ ਨੇ, ਚੈੱਕ ਨਹੀਂ ਕਰਨ ਦੇ ਰਹੇ। ਪਹਿਲਾਂ ਇਸ ਤਰ੍ਹਾਂ ਆਪਾਂ ਹਵਾ ਦੇ ਵਿੱਚ ਕਿਸ ਤਰ੍ਹਾਂ ਡਿਸਾਈਡ ਕਰ ਲਾਂਗੇ? ਹਵਾ ਦੇ ਵਿੱਚ ਨਹੀਂ ਡਿਸਾਈਡ ਕਰ ਸਕਦੇ ਨਾ ਸਰ, ਪਹਿਲਾਂ ਚੈੱਕ ਤੇ ਕਰ ਲੈਣ ਦਿਓ ਇਹਨਾਂ ਨੂੰ। ਮੈਂ ਕਹਿ ਰਿਹਾ ਸਰ, ਤੁਸੀਂ ਮੈਨੂੰ ਇੱਕ ਮਿੰਟ ਦਿਓ, ਮੈਂ ਇਹਦਾ ਨਟ ਲੂਜ਼ ਕਰਕੇ ਤੁਹਾਨੂੰ ਗੱਡੀ ਚਲਵਾ ਕੇ ਦੇਖ ਦੇਣਾ, ਤੁਸੀਂ ਓਕੇ ਕਰ ਦਿਓ। ਕਹਿੰਦੇ ਨਹੀਂ ਜੀ, ਮੈਂ ਹੱਥ ਵੀ ਨਹੀਂ ਲਾਣਾ ਇਹਨੂੰ। ਫਿਰ ਮੈਂ ਕੀ ਕਰਾਂ ਸਰ? ਫਿਰ ਮੇਰੇ ਕੋਲ ਤੇ ਕੋਈ ਸੋਲੂਸ਼ਨ ਨਹੀਂ ਹੈ।
ਭਾਜੀ, ਫਿਰ ਇਦਾਂ ਮਸਲੇ ਦਾ ਹੱਲ ਹੀ ਨਹੀਂ ਹੋਣਾ।
ਮੈਂ ਇਹਨਾਂ ਨੂੰ ਆਹੀ ਗੱਲ ਕਹਿ ਰਿਹਾ, ਜੇ ਇਹ ਪ੍ਰੋਬਲਮ ਹੈਗੀ ਆ ਇਹਨੂੰ
ਇਹ ਇਹ ਸਿਰਫ ਇਹ ਸਿਰਫ ਇੱਕ ਹੀ ਕਹਿ ਰਹੇ ਨੇ ਚੀਜ਼ ਕਿ ਮੈਨੂੰ ਗੱਡੀ ਬਦਲ ਕੇ ਦਿਓ।
ਗੱਡੀ ਬਦਲ ਕੇ ਦਿਓ। ਫਾਲਟ ਕੋਈ ਨਹੀਂ ਗੱਡੀ 'ਚ, ਫਿਰ ਵੀ ਗੱਡੀ ਬਦਲ ਕੇ ਦਿਓ। ਇਹ ਕੀ ਸਰ, ਕਿਸ ਤਰ੍ਹਾਂ ਬਦਲਾਂਗਾ ਮੈਂ?
ਜੇ ਫੋਲਟ ਨਿਕਲੇਗਾ ਫਿਰ ਤਾਂ ਚੇਂਜ ਕਰਕੇ ਦੇਣਾ। ਉਹ ਕਹਿੰਦੇ ਫੋਲਟ ਨਿਕਲੇਗਾ, ਰਿਪੇਅਰ ਕਰਕੇ ਦੇਣੀ, ਅਸੀਂ ਚੇਂਜ ਕਰਕੇ ਨਹੀਂ ਦੇਣੀ।
ਸਰ, ਕਿਹੜਾ ਫਾਲਟ ਨਿਕਲਿਆ ਪਹਿਲਾਂ ਤੇ ਦੱਸੋ ਨਾ, ਕਿੰਨੇ ਕਹਿਤਾ ਇਹਨਾਂ ਨੂੰ?
ਜੀ ਆਪਾਂ ਚੈੱਕ ਕਰਾਵਾਂਗੇ, ਫੋਲਟ ਨਿਕਲੇਗਾ। ਉਹ ਕਹਿੰਦੇ ਅਸੀਂ ਇਹਨੂੰ ਰਿਪੇਅਰ ਹੀ ਕਰਨਾ, ਚੇਂਜ ਨਹੀਂ ਕਰਨਾ।
ਨਹੀਂ, ਫਾਲਟ ਨਿਕਲਿਆ ਕਿੱਥੇ ਹੈ
ਬ੍ਰਦਰ, ਇਦਾਂ ਨਾ, ਜੇ ਉਹ ਕਹਿ ਰਹੇ ਆ ਕਿ ਮੰਨ ਲਓ ਇੱਕ ਪਾਰਟ ਹੈ, ਜੇ ਕੋਈ ਪਾਰਟ ਕੱਲਾ ਚੇਂਜ ਕਰਨ ਵਾਲਾ, ਤੁਸੀਂ ਉਹ ਨਵਾਂ ਹੀ ਪਾ ਦਿੰਦੇ ਆ, ਉਹ ਵੀ ਕੰਪਨੀ ਦਾ ਪੈਣਾ ਬਾਹਰਲਾ।
ਹਾਂਜੀ, ਮੈਂ ਸਮਝ ਗਿਆ ਤੁਹਾਡੀ ਗੱਲ। ਅਸੀਂ ਪਾਰਟ ਚੇਂਜ ਨਹੀਂ ਕਰਵਾਉਣਾ, ਉਹ ਮੈਂ ਤੁਹਾਡੀ ਗੱਲ ਐਗਰੀ ਕਰ ਰਿਹਾ, ਬਟ ਚਿਮਟਾ ਜਿਹੜਾ ਜਿਹੜਾ ਪਾਰਟ ਹੈ ਕਹਿ ਰਹੇ ਆ, ਅਸੀਂ ਹੁਣੇ ਨਵੀਂ ਪਰਚੇਸ ਕੀਤੀ ਆ, ਅਸੀਂ ਉਹ ਪਾਰਟ ਚੇਂਜ ਨਹੀਂ ਕਰਵਾਉਣਾ।
ਭਾਜੀ? ਹੋ ਥੋੜਾ ਗਿਆ ਖਰਾਬ ਸਰ, ਖਰਾਬ ਥੋੜਾ ਹੋ ਗਿਆ ਜੇ ਚੈੱਕ ਹੀ ਨਹੀਂ ਕੀਤਾ ਅਜੇ ਤੇ ਇਹ ਕਹਿ ਰਹੇ ਨੇ।
ਚੈੱਕ ਕਰਵਾਉਣ ਚੈੱਕ ਕਰਵਾਉਣ ਨੂੰ ਰੈਡੀ ਆ, ਬਟ ਉਹ ਕਹਿ ਰਹੇ ਆ ਕਿ ਅਸੀਂ ਅਸੀਂ ਚੇਂਜ ਨਹੀਂ ਕਰਨੀ ਐਕਟਿਵਾ, ਕਹਿੰਦੇ ਰਿਪੇਅਰ ਕਰਨੀ ਹੈ।
ਹਾਂ ਹਾਂ, ਹੁਣ ਕਹਿ ਰਹੇ ਨੇ ਕਿ ਮੈਂ ਚੈੱਕ ਕਰਾਉਣ ਲਈ ਰੈਡੀ ਹਾਂ।
ਮੈਂ ਕਿਹਾ ਫਿਰ ਰਿਪੇਅਰ ਨਹੀਂ ਕਰਵਾਉਣ ਦੇਣੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਨਹੀਂ।
ਤੇ ਜਦ ਤੱਕ ਤੁਸੀਂ ਪੁਲਿਸ ਕੰਪਲੇਂਟ ਨਹੀਂ ਕਰੋਗੇ, ਉਹਦਾ ਕਿੱਦਾਂ ਗੱਲ ਬਣੂਗੀ, ਦੱਸੋ?
ਠੀਕ ਹੈ, ਕਰ ਦਿੰਦੇ ਕੰਪਲੇਂਟ।
ਕਿਉਂਕਿ ਕੋਈ ਵੀ ਹੱਲ ਜੇ ਹੋਏਗਾ, ਫਿਰ ਆਖਿਰ ਦੇ ਵਿੱਚ ਤਾਂ ਪ੍ਰਸ਼ਾਸਨ ਨੇ ਆ ਕੇ ਸਾਰਾ ਕੁਝ ਦੇਖਣਾ ਹੈ ਕਿ ਕੀ ਚੀਜ਼ ਸਹੀ ਹੈ ਤੇ ਕੀ ਗਲਤ ਹੈ।
ਠੀਕ ਹੈ।
ਸਰ, ਪੁਲਿਸ ਕੰਪਲੇਂਟ ਦੀ ਦੇਖੋ ਵੀਰ ਜੀ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਸਵੇਰ ਦਾ ਕਹਿ ਰਿਹਾ ਕਿ ਸਰ ਤੁਸੀਂ, ਮੈਂ ਤੁਹਾਡੇ ਨਾਲ ਕੋਆਪਰੇਟ ਕਰਨ ਲਈ ਤਿਆਰ ਹਾਂ, ਤੁਸੀਂ ਵੀ ਥੋੜਾ ਜਿਹਾ ਕੋਆਪਰੇਟ ਕਰੋ। ਮੇਜਰ ਫਾਲਟ ਹੈ ਕਹਿੰਦੇ ਜੀ ਚਿਮਟਾ, ਹੁਣ ਸਕ੍ਰੈਚ ਕਰਕੇ ਤੇ ਗੱਡੀ ਨਹੀਂ ਨਾ। ਮੈਂ ਹੁਣ ਮੈਂ ਇੱਕ ਗੱਡੀ ਇੱਥੋਂ ਅਸੀਂ ਡਿਲੀਵਰ ਕਰ ਦਿੱਤੀ, ਇੱਕੀ ਕਿਲੋਮੀਟਰ ਗੱਡੀ ਚਲਾ ਕੇ ਕੋਈ ਆ ਜਾਓ ਕਹੇ ਜੀ ਸਾਈਡ ਤੇ ਸਕ੍ਰੈਚ ਹੈ, ਇਹ ਕੋਈ ਲੌਜੀਕ ਦੀ ਗੱਲ ਨਹੀਂ ਹੈ ਸਰ। ਇਹ ਤੇ ਸਾਡੇ ਲਈ ਵੀ ਇੱਕ ਨਾਇਨਸਾਫੀ ਵਾਲੀ ਗੱਲ ਹੋ ਜਾਏਗੀ ਨਾ ਸਰ, ਕਿ ਇਹ ਕਿ ਮਤਲਬ ਐਦਾਂ ਤੇ ਅਸੀਂ ਗੱਡੀਆਂ ਕਸਟਮਰ ਜਾਣਗੇ ਸਕ੍ਰੈਚ ਹੋ ਕਹਿੰਦੇ ਗੱਡੀਆਂ ਬਦਲੋ, ਇਹ ਕੋਈ ਗੱਲ ਨਹੀਂ ਹੈ। ਇੰਜਨ 'ਚ ਕੋਈ ਫਾਲਟ ਨਹੀਂ ਹੈ, ਗੱਡੀ ਚੱਲਣ 'ਚ ਬਿਲਕੁਲ ਠੀਕ ਹੈ। ਅਕੋਰਡਿੰਗ ਟੂ ਹਿਮ, ਇਹਨਾਂ ਦੇ ਮੁਤਾਬਿਕ ਚਿਮਟਾ ਟੇਢਾ ਹੈ, ਲੇਕਿਨ ਇਹ ਚੈੱਕ ਨਹੀਂ ਕਰਨ ਦੇ ਰਹੇ ਸਾਨੂੰ, ਲੇਕਿਨ ਚੈੱਕ ਨਹੀਂ ਕਰਨ ਦੇ ਰਹੇ। ਜੇ ਇੱਕ ਚੈਕਿੰਗ ਦੇ ਨਾਲ ਇਹਨਾਂ ਦੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਇਹਨਾਂ ਨੂੰ ਇਤਰਾਜ਼ ਕੀ ਹੈ? ਇਹ ਉਹ ਵੀ ਨਹੀਂ ਕਰਨ ਦੇ। ਇਹਨਾਂ ਨੇ ਤੇ ਬਸ ਇੱਕ ਹੀ ਗੱਲ ਕਰੇ ਜੀ, ਮੈਨੂੰ ਗੱਡੀ ਬਦਲ ਕੇ ਦਿਓ। ਗੱਡੀ ਸਰ ਕਿੱਦਾਂ ਬਦਲ ਕੇ ਦੇਵਾਂਗੇ? ਪਹਿਲਾਂ ਚੈੱਕ ਤੇ ਕਰ ਲੈਣ ਦਿਓ। ਸਕ੍ਰੈਚ ਕਰਕੇ ਗੱਡੀ ਨਹੀਂ ਬਦਲੀ ਜਾਂਦੀ ਸਰ, ਠੀਕ ਹੈ ਨਾ? ਸਕ੍ਰੈਚ ਦਾ ਵੀ ਫਿਰ ਵੀ ਮੈਂ ਤਿਆਰ ਹਾਂ ਕਿ ਚਲੋ ਮੈਂ ਕਹਿੰਦਾ ਜੀ ਕਿ ਸਕ੍ਰੈਚ ਲੱਗ ਗਿਆ, ਨਵੀਂ ਗੱਡੀ ਹੈ, ਚਲੋ ਤੁਹਾਡੇ ਇਮੋਸ਼ਨਸ ਗੱਡੀ ਨਾਲ ਜੁੜੇ ਹੋਏ ਆ, ਨਵੀਂ ਗੱਡੀ ਹੈ, ਸਕ੍ਰੈਚ ਲੱਗ ਗਿਆ। ਮੈਂ ਤੁਹਾਨੂੰ ਕਹਿੰਦਾ ਜੀ ਮੈਂ ਪਾਰਟ ਨਵਾਂ ਪਾ ਦਿੰਦਾ, ਸਟੋਰ ਚੋਂ ਨਵਾਂ ਪਾਰਟ ਲੈ ਲਓ, ਆਪਣੇ ਸਾਹਮਣੇ ਬਦਲਵਾ ਲਓ। ਮੈਂ ਕਦੇ ਮਨਾ ਕਰ ਰਿਹਾ? ਇਹਨਾਂ ਨੂੰ ਪੁੱਛੋ ਇੱਕ ਵਾਰੀ ਵੀ ਮੈਂ ਮਨਾ ਕੀਤਾ? ਨਹੀਂ ਕੀਤਾ। ਮੈਂ ਇਹਨਾਂ ਨੂੰ ਸਵੇਰ ਦਾ ਕਹਿ ਰਿਹਾ ਸਰ ਮੈਨੂੰ ਚੈੱਕ ਤੇ ਕਰ ਲੈਣ ਦਿਓ ਹੈਂਡਲ, ਕਹਿੰਦੇ ਮੈਂ ਚੈੱਕ ਹੀ ਨਹੀਂ ਕਰਾਣਾ।
ਸੋ ਇਹ ਸੀਗੀਆਂ ਤਸਵੀਰਾਂ। ਤੁਸੀਂ ਦੇਖਿਆ ਕਿ ਹੋਂਡਾ ਜਿਹੜੇ ਜਨਰਲ ਮੈਨੇਜਰ ਹੈ, ਇਸ ਟਾਈਮ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਕਿਹਾ ਕਿ ਵਿਅਕਤੀ ਦੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ, ਉੱਥੇ ਹੀ ਅਸੀਂ ਵਿਅਕਤੀ ਨੂੰ ਇਹ ਵੀ ਗੱਲ ਕਹੀ ਹੈ ਕਿ ਇੱਕ ਵਾਰੀ ਸਾਨੂੰ ਜਿਹੜਾ ਵਾਹੀਕਲ ਆ ਉਹ ਚੈੱਕ ਕਰਨ ਦਿਓ, ਚੈੱਕ ਕਰਨ ਦੇ ਵਿੱਚ ਹੀ ਸਾਨੂੰ ਪਤਾ ਲੱਗੇਗਾ ਕਿ ਗੱਡੀ ਦੇ ਵਿੱਚ ਕੀ ਫਾਲਟ ਆ, ਕੀ ਨਹੀਂ। ਫਿਲਹਾਲ ਇਹਨਾਂ ਦਾ ਕਹਿਣਾ ਇਹ ਹੈ ਕਿ ਗੱਡੀ ਦੇ ਉੱਤੇ ਸਕ੍ਰੈਚ ਪਏ ਆ ਤੇ ਜਿਹੜਾ ਸਵਿਚ ਹੈ ਉਹਦਾ ਕਲਰ ਜਿਹੜਾ ਫੇਡ ਹੋ ਗਿਆ। ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਸਾਡੇ ਵਾਹੀਕਲ ਹੈ ਉਹ ਬਾਹਰ ਧੁੱਪ 'ਚ ਖੜੇ ਰਹਿੰਦੇ ਆ, ਜਿਹਦੇ ਕਰਕੇ ਕਈ ਵਾਰੀ ਸਵਿਚ ਦੇ ਜਿਹੜੇ ਰੰਗ ਹੈ ਉਹ ਫੇਡ ਹੋ ਜਾਂਦੇ ਆ। ਸੋ ਸਵਿਚ ਤੇ ਜਿਹੜੇ ਐਕਟਿਵਾ ਦੇ ਜਿਹੜੇ ਪਾਰਟ ਹੈ ਉਹ ਸਾਰੇ ਜਿਹੜੇ ਅਸੀਂ ਨਵੇਂ ਪਾ ਦਿੰਦੇ ਆ, ਬਟ ਜਦੋਂ ਤੱਕ ਸਾਨੂੰ ਇਹ ਐਕਟਿਵਾ ਚੈੱਕ ਨਹੀਂ ਕਰਨ ਦੇਣਗੇ, ਤਦ ਤੱਕ ਜਿਹੜਾ ਅਸੀਂ ਇਹਨਾਂ ਦਾ ਹੱਲ ਕਿੱਦਾਂ ਕਰਨਗੇ? ਇਹਨਾਂ ਦਾ ਕਹਿਣਾ ਇਹੀ ਹੈ ਕਿ ਐਕਟਿਵਾ ਚੇਂਜ ਕਰਕੇ ਦਿਓ। ਉੱਥੇ ਸੇਲਸਮੈਨ ਜਿਹੜੇ ਜਨਰਲ ਮੈਨੇਜਰ ਹੈ, ਉਹਨਾਂ ਦਾ ਕਹਿਣਾ ਇਹ ਹੈ ਕਿ ਇੱਕੀ ਕਿਲੋਮੀਟਰ ਜਿਹੜੀ ਹੈ ਇਹ ਗੱਡੀ ਚੱਲ ਚੁੱਕੀ ਹੈ, ਕਿ ਉਦੋਂ ਇਹਨਾਂ ਨੂੰ ਨਹੀਂ ਪਤਾ ਲੱਗਾ। ਹੁਣ ਜੇ ਇਸ ਤਰ੍ਹਾਂ ਲਿਆ ਕੇ ਇਹ ਕਹਿਣਗੇ ਕਿ ਛੋਟੇ ਸਕ੍ਰੈਚ ਤੋਂ ਬਾਅਦ ਇਹ ਕਹਿਣਗੇ ਕਿ ਗੱਡੀ ਸਾਡੀ ਚੇਂਜ ਕਰ ਦਿਓ, ਤੇ ਲਗਾਤਾਰ ਅਸੀਂ ਇਦਾਂ ਕੰਮ ਕਿੱਦਾਂ ਕਰਾਂਗੇ? ਤੇ ਜਿਹੜੇ ਲੋਕੀ ਲੈ ਕੇ ਜਾਣਗੇ ਐਕਟਿਵਾ, ਹਰ ਅਗਲੇ ਦਿਨ ਉਹ ਆਏ ਕਹਿਣਗੇ ਜੀ ਸਾਡੀ ਗੱਡੀ ਦੇ ਵਿੱਚ ਸਕ੍ਰੈਚ ਪੈ ਗਏ ਤੇ ਜਿਹੜੀ ਸਾਡੀ ਗੱਡੀ ਹੈ ਉਹ ਚੇਂਜ ਕਰਕੇ ਦਿਓ। ਸੋ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਰੂਬਰੂ ਕਰਵਾ ਦਿੰਦੇ ਆ। ਇਹ ਫੋਕਲ ਪੁਆਇੰਟ ਦੀ ਹੋਂਡਾ ਏਜੰਸੀ ਹੈ, ਜਿੱਥੋਂ ਕੱਲ ਇੱਕ ਵਿਅਕਤੀ ਜਿਹੜਾ ਹੈ ਵਾਹੀਕਲ ਖਰੀਦ ਕੇ ਲੈ ਕੇ ਗਿਆ ਸੀਗਾ ਤੇ ਉਸ ਤੋਂ ਬਾਅਦ ਅੱਜ ਜਿਹੜਾ ਵਿਅਕਤੀ ਸਵੇਰੇ ਦਸ ਵਜੇ ਤੋਂ ਲੈ ਕੇ ਪਰੇਸ਼ਾਨ ਹੋ ਰਿਹਾ। ਸੋ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਹੋਂਡਾ ਵਾਲੇ ਦੀ ਗਲਤੀ ਹੈ ਕਿ ਇਹ ਅ, ਜਿਹੜਾ ਕਸਟਮਰ ਹੈ ਉਹਦੀ ਗਲਤੀ ਹੈ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਪਲਵੀ ਦੇ ਨਾਲ ਮੈਂ ਰਿਪੋਰਟਰ Gurdeep Singh, ਸਵੇਰਾ ਟੀਵੀ, ਜਲੰਧਰ।